ਸੂਹੀ ਮਹਿਲਾ ਚੌਥਾ। ਹਰ ਹਰ ਕਰੈ ਨਿਤ ਕਪਟ ਕਮਾਵੈ, ਹਿਰਦਾ ਸ਼ੁੱਧ ਨਾ ਹੋਈ। ਅਨਦਿਨ ਕਰਮ ਕਰੈ ਬਹੁ ਤੇਰੇ, ਸੁਪਨੈ ਸੁਖ ਨਾ ਹੋਈ। ਉਸ ਮਨੁੱਖ ਦੀ ਗੱਲ ਗੁਰੂ ਰਾਮਦਾਸ ਸਾਹਿਬ ਕਰਦੇ ਪਏ ਨੇ ਜਿਹੜਾ ਹਰ ਹਰ ਵੀ ਕਰਦਾ ਹੈ ਤੇ ਕਪਟ ਵੀ ਕਮਾਉਂਦਾ ਹੈ, ਜ਼ੁਬਾਨ ਦੇ ਨਾਲ ਰਾਮ ਰਾਮ ਵੀ ਉਚਾਰਦਾ ਹੈ ਤੇ ਸਦਾ ਧੋਖਾ ਫਰੇਬ ਵੀ ਕਰਦਾ ਰਹਿੰਦਾ ਹੈ। ਐਸੇ ਮਨੁੱਖ ਦਾ ਹਿਰਦਾ ਕਦੇ ਸ਼ੁੱਧ ਨਹੀਂ ਹੁੰਦਾ, ਪਵਿੱਤਰ ਨਹੀਂ ਹੁੰਦਾ। ਪਵਿੱਤਰ ਤੇ ਉਹ ਹਿਰਦਾ ਹੋਇਆ ਜਿਹਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਕੋਈ ਪਾਪ ਰਹਿ ਨਾ ਜਾਵੇ, ਕਿਸੇ ਦੀ ਵੀ ਬੁਰਾਈ, ਕਿਸੇ ਪ੍ਰਤੀ ਕੋਈ ਈਰਖਾ, ਕਿਸੇ ਨਾਲ ਧੋਖਾ ਫਰੇਬ ਕਰਨ ਦੀ ਕੋਈ ਇੱਛਾ ਜਿਸ ਹਿਰਦੇ ਦੇ ਵਿੱਚ ਨਾ ਰਹਿ ਜਾਵੇ, ਉਹ ਹਿਰਦਾ ਪਵਿੱਤਰ ਹੁੰਦਾ ਹੈ। ਤੇ ਜਿਹੜਾ ਦੂਜਿਆਂ ਦੇ ਨਾਲ ਸਦਾ ਫਰੇਬ ਕਰਦਾ ਹੀ ਰਹਿ ਰਿਹਾ, ਉਹ ਪਵਿੱਤਰ ਨਹੀਂ ਹੁੰਦਾ ਜੀ।